ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੱਲ੍ਹ ਦੀ ਇੱਕ ਖਬਰ ਸਿੱਖ ਪੰਥਕ ਹਲਕਿਆਂ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਉਹ ਹੈ ਸਾਡੇ ਬਹੁਤ ਸਤਿਕਾਰਯੋਗ ਹਰਜਿੰਦਰ ਸਿੰਘ ਜੀ ਧਾਮੀ ਜੀ, ਜਿਨ੍ਹਾਂ ਨੇ ਆਪਣਾ ਅਸਤੀਫਾ ਜਿਹੜਾ ਹੈ ਬਤੌਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਤੋਂ ਦੇ ਦਿੱਤਾ ਹੈ। ਆਪਾਂ ਵੇਖ ਰਹੇ ਹੁਣ ਸਾਰੀਆਂ ਹੀ ਧਿਰਾਂ ਜੋ ਉਹਨਾਂ ਦੇ ਹੱਕ ਦੇ ਵਿੱਚ, ਕਿਸੇ ਦਾ ਵੀ ਵਿਰੋਧ ਦੇ ਵਿੱਚ ਬਿਆਨ ਜਿਹੜਾ ਨਹੀਂ ਆਇਆ। ਸੋ ਇਹ ਵੀਰੋ ਹੁੰਦਾ ਹੈ ਇਮਾਨਦਾਰੀ ਨਾਲ, ਤਨਦੇਹੀ ਨਾਲ ਆਪਣੀ ਡਿਊਟੀ ਨਿਭਾਉਣ ਦਾ ਸਦਕਾ, ਜਿਸ ਕਰਕੇ ਸਾਰੇ ਹੀ ਉਹਨਾਂ ਦੇ ਹੱਕ ਦੇ ਵਿੱਚ ਲਿਖ ਰਹੇ ਨੇ ਕਿ ਉਹ ਤਨਦੇਹੀ ਨਾਲ ਆਪਣਾ ਫਰਜ਼ ਨਿਭਾਉਣ ਵਾਲੇ ਆਗੂ ਨੇ, ਬਹੁਤ ਨਿਧੜਕ, ਇਮਾਨਦਾਰ ਤੇ ਸੱਚੇ ਸੁੱਚੇ ਕਿਰਤੀ ਸਿੱਖ ਨੇ, ਜੋ ਸਤਿਗੁਰੂ ਮਹਾਰਾਜ ਦੀ ਬਾਣੀ ਦੇ ਨਿਤਨੇਮੀ ਵੀ ਨੇ। ਤੇ ਸਾਰਿਆਂ ਦੇ ਮਨਾਂ ਦੇ ਵਿੱਚ ਇਹ ਹੁਣ ਰੋਸ ਹੈ ਕਿ ਉਹ ਅਸਤੀਫਾ ਨਾ ਦੇਣ ਜਾਂ ਉਹਨਾਂ ਦਾ ਅਸਤੀਫਾ ਜਿਹੜਾ ਹੈ ਐਗਜ਼ੈਕਟਿਵ ਦੇ ਵੱਲੋਂ ਨਾ ਮਨਜ਼ੂਰ ਕੀਤਾ ਜਾਵੇ। ਪਰ ਜਿਹੜੀ ਉਹਨਾਂ ਦੀ ਸਪੀਚ ਸੀ, ਜੇ ਆਪਾਂ ਗੌਰ ਨਾਲ ਸੁਣੀਏ, ਉਹਦੇ ਵਿੱਚ ਇੱਕ ਦਰਦ ਝਲਕਦਾ ਹੈ ਸਿੱਖ ਪੰਥ ਪ੍ਰਤੀ, ਸਿੱਖ ਸੋਚ ਦੇ ਪ੍ਰਤੀ। ਉਹ ਇਹ ਹੈ ਕਿ ਅਸੀਂ ਏਕਤਾ ਵਿੱਚ ਇੱਕ ਸੂਤਰ ਵਿੱਚ ਬੱਝ ਕੇ ਚੱਲਣ ਲਈ ਤਿਆਰ ਹੀ ਨਹੀਂ। ਤੇ ਬੜੀ ਹੈਰਾਨਗੀ ਦੀ ਗੱਲ ਹੈ, ਜਿਹੜੀਆਂ ਧਿਰਾਂ ਪਹਿਲਾਂ ਇਹ ਕਹਿੰਦੀਆਂ ਸੀ ਉਹਨਾਂ ਦੀ ਜ਼ਿੰਮੇਵਾਰੀ ਹੈ, ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ। ਜਿਹੜੇ ਇਹ ਵੀ ਗੱਲ ਪਹਿਲਾਂ ਕੱਲ੍ਹ ਤੱਕ ਕਹਿੰਦੇ ਸੀ ਕਿ ਅਸਤੀਫਾ ਦੇ ਦੇਣਾ ਚਾਹੀਦਾ, ਉਹਨਾਂ ਨੂੰ ਆਪਣੀਆਂ ਜ਼ਿੰਮੇਵਾਰੀਆਂ ਛੱਡ ਦੇਣੀਆਂ ਚਾਹੀਦੀਆਂ ਨੇ। ਉਹ ਵੀ ਅੱਜ ਇਸ ਗੱਲ ਤੋਂ ਮੁਨਕਰ ਹੁੰਦੇ ਦਿਸਦੇ ਨੇ ਕਿ ਅਸਤੀਫਾ ਜਿਹੜਾ ਨਾ ਮਨਜ਼ੂਰ ਕਰ ਦੇਣਾ ਚਾਹੀਦਾ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਸੀ ਜੋ ਸੱਚੇ ਸੁੱਚੇ ਇਨਸਾਨ ਦੇ ਦਿਲ ਦੀ ਅੰਦਰੋਂ ਆਵਾਜ਼ ਹੁੰਦੀ ਨਾ, ਉਹ ਉਹਨਾਂ ਲੋਕਾਂ ਨੂੰ ਸ਼ਾਇਦ ਪਤਾ ਨਹੀਂ। ਜਦੋਂ ਅਸੀਂ ਘਰਾਂ ਤੋਂ ਸੋਸ਼ਲ ਮੀਡੀਆ ਤੇ ਇੱਕ ਧਿਰ ਉਹ ਨਵੀਂ ਉੱਠੀ ਹੈ ਜਿਹੜੀ ਬਹੁਤ ਜ਼ਿਆਦਾ ਨੁਕਸਾਨ ਸਿੱਖ ਪੰਥ ਦਾ ਇਹ ਕਰ ਰਹੀ ਹੈ, ਉਹ ਹੈ ਸੋਸ਼ਲ ਮੀਡੀਆ ਤੇ ਬਹਿਣ ਵਾਲੀ ਸਾਡੀ ਸਿੱਖਾਂ ਦੀ ਟੀਮ, ਜੋ ਦਿਲ ਵਿੱਚ ਜੋ ਆਉਂਦਾ ਅਸੀਂ ਕਹੀ ਜਾਂਦੇ ਹਾਂ, ਸਾਨੂੰ ਬਹੁਤਾ ਦੂਰ ਤੱਕ ਜਿਹੜਾ ਹੈ ਕਿਸੇ ਗੱਲ ਦਾ ਖਾਸ ਪਤਾ ਨਹੀਂ, ਕੋਈ ਜਾਣਕਾਰੀ ਨਹੀਂ, ਕਿਸੇ ਗੱਲ ਦੀ ਤਹਿ ਤੱਕ ਅਸੀਂ ਜਾ ਨਹੀਂ ਸਕਦੇ। ਸੋ ਮੇਰੀ ਬੇਨਤੀ ਹੈ, ਫੇਸਬੁੱਕ ਤੇ ਉਸੇ ਵੇਲੇ ਲਿਖਣ ਦੀ ਬਜਾਏ ਉਹਨੂੰ ਗੱਲ ਨੂੰ ਸੋਚ ਵਿਚਾਰ ਕੇ ਚੰਗੀ ਤਰ੍ਹਾਂ ਉਹਦੀ ਤਹਿ ਵਿੱਚ ਜਾ ਕੇ ਫਿਰ ਆਗੂ ਦੇ ਉੱਪਰ ਦੋਸ਼ ਮੜ੍ਹਿਆ ਕਰੀਏ। ਇਹ ਬਹੁਤ ਜ਼ਿਆਦਾ ਭੈੜੀ ਆਦਤ ਲਾ ਲਓ ਸਾਡੀ, ਬੋਲ ਬਾਣੀ ਵੀ ਸਾਡੀ ਚਲੀ ਗਈ, ਸਾਡੇ 'ਚ ਸਹਿਣਸ਼ੀਲਤਾ ਵੀ ਨਹੀਂ ਰਹਿ ਗਈ। ਉਸੇ ਵਕਤ ਅਸੀਂ ਗੱਲ ਦਾ ਨਿਰਣਾ ਜਿਹੜਾ ਕਰ ਲੈਂਦੇ ਹਾਂ। ਇਹ ਸਿੱਖ ਪੰਥ ਵਾਸਤੇ ਮੈਂ ਕਹਿੰਦਾ ਜੇ ਪਰਿਵਾਰ ਵਿੱਚ ਵੀ ਇਸ ਤਰ੍ਹਾਂ ਦਾ ਕੋਈ ਜੀਅ ਹੋਵੇ, ਉਹਦੇ ਵਾਸਤੇ ਵੀ ਜਿਹੜੀ ਹੈ ਉਹ ਦੁਖਦਾਈ ਬਣ ਜਾਂਦੀ ਹੈ ਉਸੇ ਵਕਤ ਨਿਰਣਾ ਕਰਨਾ।
ਸੋ ਅੱਜ ਸਾਰੀਆਂ ਪੰਥਕ ਧਿਰਾਂ ਇਸ ਗੱਲ ਤੇ ਇਕਜੁੱਟ ਨੇ ਕਿ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਨੂੰ ਬਤੌਰ ਪ੍ਰਧਾਨ ਜਿਹੜਾ ਉਹ ਆਪਣੀ ਡਿਊਟੀ ਜਿਹੜੀ ਇਸੇ ਤਰ੍ਹਾਂ ਤਨਦੇਹੀ ਨਾਲ, ਇਮਾਨਦਾਰੀ ਨਾਲ ਨਿਭਾਉਣੀ ਚਾਹੀਦੀ ਹੈ। ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਉਹ ਵੀ ਇਕਜੁੱਟ ਹੁੰਦੇ ਦਿਸਦੇ ਨੇ ਕਿ ਇਹਨਾਂ ਵਰਗਾ ਪ੍ਰਧਾਨ ਜਿਹੜਾ ਬਹੁਤ ਘੱਟ ਜਿਹੜਾ ਵੇਖਣ ਨੂੰ ਮਿਲਦਾ ਹੈ, ਇਹਨਾਂ ਵਰਗੀ ਡਿਊਟੀ ਕਿਸੇ ਨੇ ਨਹੀਂ ਕੀਤੀ। ਸੋ ਪਹਿਲੇ ਪ੍ਰਧਾਨ ਵੀ ਸਾਰੇ ਇਕਜੁੱਟ ਨੇ ਕਿ ਇਹਨਾਂ ਨੂੰ ਅਸਤੀਫੇ ਦੇ ਉੱਪਰ ਮੁੜ ਜਿਹੜੀ ਵਿਚਾਰ ਕਰਨੀ ਚਾਹੀਦੀ ਹੈ। ਸੋ ਦਾਸ ਹਰਪ੍ਰੀਤ ਸਿੰਘ ਐਮਏ, ਮੁਖੀ Sikh jiwan jach punjab, ਮੈਂ ਵੀ ਸੋਸ਼ਲ ਮੀਡੀਆ ਦੇ ਰਾਹੀਂ ਬੇਨਤੀ ਕਰਦਾ ਸਾਰਿਆਂ ਨੂੰ, ਇੱਕ ਸੂਤਰ ਵਿੱਚ ਇਕਜੁੱਟ ਹੋ ਕੇ ਚੱਲੀਏ ਤੇ ਇਹੋ ਜਿਹੇ ਜਿਹੜੇ ਆਗੂ ਨੇ, ਗੁਰਬਾਣੀ ਨੂੰ ਜਿਹੜਾ ਆਪਣੇ ਜੀਵਨ ਦੇ ਵਿੱਚ ਪ੍ਰਣਾਇਆ ਹੋਇਆ ਹੈ, ਜਿਹੜੇ ਗੁਰਬਾਣੀ ਨੂੰ ਸਮਰਪਿਤ ਨੇ, ਸਿੱਖ ਭਾਵਨਾਵਾਂ ਨੂੰ ਸਮਰਪਿਤ ਨੇ, ਉਹਨਾਂ ਨੂੰ ਜਿਹੜਾ ਹੈ ਉਹ ਆਪਣੀ ਡਿਊਟੀ, ਆਪਣਾ ਫਰਜ਼ ਜਿਹੜਾ ਹੈ ਤਨਦੇਹੀ ਨਾਲ ਨਿਭਾਉਣ ਦੇਣਾ ਚਾਹੀਦਾ ਹੈ। ਸੋ ਸਾਨੂੰ ਉਸੇ ਵਕਤ ਨਿਰਣਾ ਨਹੀਂ ਕਰਨਾ ਚਾਹੀਦਾ, ਸਾਨੂੰ ਉਸੇ ਵਕਤ ਜਿਹੜਾ ਹੈ ਇਹੋ ਜਿਹੀਆਂ ਸ਼ਖਸੀਅਤਾਂ ਦੇ ਉੱਪਰ ਦੋਸ਼ ਨਹੀਂ ਮੜ੍ਹਨੇ ਚਾਹੀਦੇ। ਤੇ ਪ੍ਰਧਾਨ ਸਾਹਿਬ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਜ਼ਰੂਰ ਇਸੇ ਤਰ੍ਹਾਂ ਹੀ ਚੜ੍ਹਦੀ ਕਲਾ ਦੇ ਨਾਲ ਆਪਣੇ ਫਰਜ਼ ਨਿਭਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।